ਹਾਂਜੀ ਦੋਸਤੋ, ਇੱਕ ਵਾਰੀ ਕਹਿੰਦੇ ਕਿਸੇ ਬੰਦੇ ਨੇ ਆਪਦੀ ਬਜ਼ੁਰਗ ਮਾਤਾ ਨੂੰ ਬਿਰਧ ਆਸ਼ਰਮ 'ਚ ਛੱਡਿਆ ਹੋਇਆ ਸੀ। ਤਾਂ ਬਜ਼ੁਰਗ ਮਾਂ ਨੇ ਆਪਦੇ ਉਸ ਮੁੰਡੇ ਨੂੰ ਮਿਲਣ ਦੀ ਮਤਲਬ ਇੱਛਾ ਪ੍ਰਗਟਾਈ, ਉਹਨੂੰ ਬੁਲਾਇਆ। ਜਦੋਂ ਉਹ ਪੁੱਤ ਆਪਦੀ ਮਾਂ ਕੋਲੇ ਗਿਆ ਤਾਂ ਮਾਂ ਨੇ ਕਿਹਾ, ਕਹਿੰਦੀ ਪੁੱਤ ਵੀ ਇੱਥੇ ਗਰਮੀ ਬਹੁਤ ਆ, ਤੂੰ ਸਾਡੇ ਲਈ ਇੱਕ ਏਸੀ ਲਵਾ ਦੇ। ਤਾਂ ਪੁੱਤ ਨੇ ਸੋਚਿਆ ਵੀ ਮਾਂ ਤਾਂ ਕਦੇ ਏਸੀ ਥੱਲੇ ਬਹਿੰਦੀ ਨਹੀਂ ਸੀ, ਵੀ ਇਹ ਤਾਂ ਪੱਖੇ ਥੱਲੇ ਸਾਰੀ ਉਮਰ ਕੱਢੀ ਇਹਨੇ ਤਾਂ। ਫੇਰ ਮਾਂ ਨੇ ਕਿਹਾ, ਕਹਿੰਦੀ ਪੁੱਤ ਇੱਥੇ ਤੂੰ ਇੱਕ ਫਰਿੱਜ ਲਿਆ ਦੇ, ਵੀ ਇੱਥੇ ਪਾਣੀ ਗਰਮ ਹੋ ਜਾਂਦਾ ਗਰਮੀ 'ਚ, ਤਾਂ ਕਰਕੇ ਵੀ ਅਸੀਂ ਇੱਥੋਂ ਠੰਡਾ ਪਾਣੀ ਪੀ ਲਿਆ ਕਰਾਂਗੇ। ਤਾਂ ਫਿਰ ਪੁੱਤ ਨੇ ਸੋਚਿਆ ਵੀ ਮਾਂ ਨੇ ਤਾਂ ਸਾਰੀ ਉਮਰ ਘੜੇ ਦਾ ਪਾਣੀ ਪੀਤਾ, ਇਹਨੇ ਫਰਿੱਜ ਕੀ ਕਰਾਉਣਾ। ਫਿਰ ਮਾਂ ਕਹਿਣ ਲੱਗੀ, ਪੁੱਤ ਇੱਥੇ ਇੱਕ ਐਲ ਸੀ ਡੀ ਲਵਾ ਦੇ, ਅਸੀਂ ਸਾਰਾ ਦਿਨ ਵਿਹਲੇ ਬੈਠੇ ਬੋਰ ਹੁੰਨੇ ਆ, ਤੇ ਕਹਿੰਦੀ ਵੀ ਐਲ ਸੀ ਡੀ ਦੇਖ ਕੇ ਸਾਡਾ ਦਿਨ ਆ ਜਿਹੜਾ ਉਹ ਲੰਘ ਜਿਆ ਕਰੂਗਾ। ਪੁੱਤ ਫਿਰ ਹੈਰਾਨ ਹੋਇਆ ਵੀ ਮਾਂ ਨੇ ਨਾ ਤਾਂ ਕਦੇ ਰੇਡੀਓ ਸੁਣਿਆ ਸੀ, ਨਾ ਕਦੇ ਟੀਵੀ ਵੇਖਿਆ। ਇੰਨਾ ਕਹਿਣ ਤੋਂ ਬਾਅਦ ਮਾਂ ਜਿਹੜੀ ਉੱਚੀ ਉੱਚੀ ਰੋਣ ਰੋਣ ਲੱਗ ਗਈ ਤੇ ਆਪਦੇ ਪੁੱਤ ਨੂੰ ਜੱਫੀ ਪਾ ਕੇ ਮਤਲਬ ਪੁੱਤ ਦੇ ਗਲ ਨੂੰ ਲੱਗੀ ਤੇ ਮਾਂ ਦੇ ਨਾਲ ਦੀ ਨਾਲ ਸਾਹ ਨਿਕਲ ਗਈ, ਮਤਲਬ ਮਾਂ ਸਵਰਗ ਸਿਧਾਰ ਗਈ। ਤਾਂ ਜਦੋਂ ਪੁੱਤ ਨੇ ਮਾਂ ਦੇ ਹੱਥਾਂ ਵੱਲ ਵੇਖਿਆ ਤਾਂ ਮਾਂ ਦੇ ਇੱਕ ਹੱਥ ਦੇ ਵਿੱਚ ਪਰਚੀ ਸੀ। ਜਦੋਂ ਉਹਨੇ ਪੁੱਤ ਨੇ ਪਰਚੀ ਖੋਲ੍ਹ ਕੇ ਦੇਖੀ ਤਾਂ ਉਹ 'ਤੇ ਲਿਖਿਆ ਸੀ, ਪੁੱਤਰਾ ਵੀ ਟਾਈਮ ਦੀਆਂ ਜਿਹੜੀਆਂ ਸੂਈਆਂ ਗੀਆਂ ਜਾਂ ਸਮਾਂ ਜਿਹੜਾ ਉਹ ਉਹਨੇ ਗੁਜ਼ਰੀ ਜਾਣਾ, ਲੰਘ ਹੀ ਜਾਣਾ, ਜਿਵੇਂ ਤੂੰ ਮੈਨੂੰ ਇੱਥੇ ਛੱਡ ਕੇ ਗਿਆ ਸੀ ਇਸੇ ਤਰ੍ਹਾਂ ਤੈਨੂੰ ਵੀ ਇੱਕ ਦਿਨ ਇੱਥੇ ਹੀ ਆਉਣਾ ਪੈਣਾ। ਕਹਿੰਦੀ ਵੀ ਇਹ ਸਾਰੀਆਂ ਸਹੂਲਤਾਂ ਜਿਹੜੀਆਂ ਮੈਂ ਮੰਗਾਈਆਂ, ਇਹ ਮੈਨੂੰ ਕੋਈ ਜ਼ਰੂਰਤ ਨਹੀਂ, ਵੀ ਆਉਣ ਵਾਲੇ ਟਾਈਮ 'ਚ ਇਹ ਸਾਰੀਆਂ ਤੇਰੇ ਕੰਮ ਆਉਣਗੀਆਂ, ਮੈਨੂੰ ਪਤਾ ਵੀ ਤੂੰ ਇਹਨਾਂ ਤੋਂ ਬਿਨਾਂ ਨਹੀਂ ਰਹਿ ਸਕਦਾ ਕਹਿੰਦੀ।